ਸਤਿ ਸ੍ਰੀ ਅਕਾਲ ਜੀ। ਕਬੂਤਰਾਂ ਦੇ ਸਾਰੇ ਖਿਡਾਰੀ ਵੀਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤੀਆਂ ਬਖਸ਼ੇ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਤੇਰਾਂ ਜੂਨ ਦੋ ਹਜ਼ਾਰ ਪੱਚੀ ਦੀਆਂ ਕੁਝ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲੀ ਬਾਜ਼ੀ ਦੀ ਗੱਲ ਕਰਾਂਗੇ ਪਿੰਡ ਫਲੌਂਡ ਜੀ। ਬਾਰਾਂ ਸੌ ਨੂੰ ਛਿਹੱਤਰ ਕਬੂਤਰ ਉੱਡੇ ਸੀਗੇ ਜੀ। ਅੱਠਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋਊਗੀ ਜੀ। ਬੱਬੂ ਮਹਿਮਾ ਸਿੰਘ ਵਾਲਾ, ਅਰਸ ਭੋਗੀ ਵਾਲਾ, ਬਾਬੂ ਕੁੱਪ, ਏਕਮ ਕਣਕਸ, ਬਿੱਟੂ ਰਾਏਕੋਟ, ਜੋ ਜੋਰਾ ਫਲੌਂਡ, ਸ਼ਕੀਲ ਰੁੜਕਾ, ਤਾ ਕਾਲਾ ਤੱਖਰ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਰੂਪਾ ਹੇੜੀ ਜੀ। ਬਿਆਸੀ ਕਬੂਤਰ ਉੱਡੇ ਸੀ ਬਾਈ ਸੌ ਨੂੰ ਜੀ। ਅੱਠ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋਈ ਤਕਰੀਬਨ ਚਾਰ ਵੱਜ ਕੇ ਪੰਤਾਲੀ ਮਿੰਟ 'ਤੇ ਜੀ। ਡਾਕਟਰ ਰਚਨਾ ਪਹਿਲਾ ਨੰਬਰ ਵੀ ਬਣਿਆ ਜੀ। ਡਾਕਟਰ ਰਚਨਾ, ਕੁਦਰਤ ਲੌਂਗੋਵਾਲ, ਸ਼ੰਭੂ ਮੋਜੇਵਾਲ, ਗੁਰਜੀਤ ਉਪਲੀ, ਜੋਤ ਪਾਤੜਾਂ, ਸੋਨੂ ਰੰਗੀਆਂ, ਕੋਕੋ ਉੱਭਾਵਾਲ, ਰਫੀਕ ਦਲੇਲਗੜ੍ਹ, ਇਹਨਾਂ ਦੇ ਵਿੱਚ ਬਾਜੀ ਵੰਡੀ ਗਈ ਜੀ ਪਿੰਡ ਰੂਪਾਹੇੜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਖਿਆਲਾ। ਸਤਾਈ ਕਬੂਤਰ ਉੱਡੇ ਸੀ ਬਾਈ ਸੌ ਨੂੰ। ਸੰਦੀਪ ਚੌਂਕੇ ਫਰਿੱਜ ਦਾ ਜੇਤੂ ਪਹਿਲੇ ਨੰਬਰ ਦੇ, ਗੁਰਪ੍ਰੀਤ ਸਲੀਣਾ ਦੇ ਘਰੋਂ ਕਬੂਤਰ ਸੀਗਾ ਜੀ। ਤਕਰੀਬਨ ਚਾਰ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ ਜੀ। ਦੂਜੇ ਨੰਬਰ 'ਤੇ ਚਿਰਾਗ ਮੌੜਾਂ ਜੀ। ਤੀਜੇ ਨੰਬਰ 'ਤੇ ਸਾਂਝੀ ਵਿੱਚ ਸਨ ਸੀ ਲਾਡੀ ਬੋੜਾਂਵਾਲ ਤੇ ਕੁਲਦੀਪ ਗੰਡੂਆਂ। ਚਾਰਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਸੀਗੀ ਜੀ। ਕਾਪੀ 'ਤੇ ਸੀ ਬੱਬੀ ਖਿਆਲਾ ਜੀ, ਜਿਸ ਨੇ ਬਹੁਤ ਵਧੀਆ ਇਨਸਾਫ ਕਰਾਇਆ ਵੀਰ ਨੇ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਦੀਵਾਨਾ, ਜ਼ਿਲ੍ਹਾ ਬਰਨਾਲਾ ਜੀ। ਬਾਈ ਸੌ ਐਂਟਰੀ ਫੀਸ ਨੂੰ ਸੌ ਕਬੂਤਰ ਉੱਡਿਆ ਸੀਗਾ ਜੀ। ਤਿੰਨ ਵੱਜ ਕੇ ਪੰਤਾਲੀ ਮਿੰਟ 'ਤੇ ਬਾਜੀ ਨਿਬੜੀ ਜੀ। ਕੋਈ ਸਾਂਝੀ ਨਹੀਂ ਸੀਗੀ ਜੀ। ਤਰਲੋਚਨ ਮਾਸੀ ਕੇ ਪਹਿਲੇ ਨੰਬਰ 'ਤੇ ਫਰਿੱਜ ਪਲੱਸ ਹਜ਼ਾਰ ਦੀ ਜਿੱਤ ਨਾਲ ਪਹਿਲੇ ਨੰਬਰ 'ਤੇ, ਗੁਰਮੇਲ ਗਹਿਲਾਂ ਕੂਲਰ ਪਲੱਸ ਛੇ ਸੌ ਦੀ ਜਿੱਤ ਨਾਲ ਦੂਜੇ ਨੰਬਰ 'ਤੇ, ਪਿੰਦਾ ਗਹਿਲਾਂ ਚਾਰ ਸੌ ਦੀ ਜਿੱਤ ਪਲੱਸ ਕੱਪ ਤੀਜੇ ਨੰਬਰ 'ਤੇ ਜੀ। ਦੋਨੋਂ ਕਬੂਤਰ ਇਹ ਪਿੰਦਾ ਗਹਿਲਾਂ ਦੇ ਘਰੋਂ ਸੀਗੇ ਜੀ। ਚੌਥਾ ਪਿੰਦਰ ਹਿੰਮਤਪੁਰਾ, ਪੰਜਵਾਂ ਗੁਰਵੀਰ ਮਾਣੂਕੇ, ਦੋਨੇ ਵੀਰ ਕੱਪਾਂ ਦੇ ਜੇਤੂ ਰਹੇ ਜੀ। ਅਪਡੇਟ ਦੇਣ ਲਈ ਗੁਰੀ ਦੀਵਾਨਾ ਵੀਰ ਦਾ ਧੰਨਵਾਦ ਜੀ। ਇਸ ਤੋਂ ਬਾਅਦ ਅੱਜ ਬੁਲਟ ਮੋਟਰਸਾਈਕਲ ਵਾਲੀ ਬਾਜੀ ਸੀਗੀ ਜੀ ਪਿੰਡ ਮੰਗਟ ਕੇਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਸੌ ਨੂੰ ਇੱਕ ਸੌ ਚੌਦਾਂ ਕਬੂਤਰ ਉੱਡੇ ਸੀ ਜੀ। ਬਾਜੀ ਛੇਆਂ ਵਿੱਚ ਸਾਂਝੀ ਸੀਗੀ ਜੀ। ਬਿੰਦਰ ਗਿੱਲ ਕੱਲਾ ਸੀਗਾ ਜੀ। ਬਿੰਦਰ ਗਿੱਲ ਬੁਲਟ ਦਾ ਜੇਤੂ ਰਿਹਾ ਪਹਿਲੇ ਨੰਬਰ 'ਤੇ, ਮਨਪ੍ਰੀਤ ਭਾਗਥਲਾ ਦੂਜੇ ਨੰਬਰ 'ਤੇ ਫਰਿੱਜ ਦਾ ਜੇਤੂ, ਤੀਜੇ ਨੰਬਰ 'ਤੇ ਜੀਤਾ ਲਹਾਰਾ ਸੋਨੇ ਦੀਆਂ ਠੱਲਾਂ ਦਾ ਜੇਤੂ, ਸੋਹਣਾ ਮੋੜ ਕੂਲਰ ਦਾ ਜੇਤੂ, ਹਰਮਨ ਬਾਲਮਗੜ੍ਹ ਐਂਟਰੀ ਵਾਪਸ ਜੀ। ਤੇ ਸਾਂਝੀ ਵਿੱਚ ਸਨ ਜੀ ਗੁਰਪ੍ਰੀਤ ਡਰੋਲੀ ਭਾਈ ਤੇ ਮੋਹਨ ਬਾਲਮਗੜ੍ਹ, ਇਹ ਸਾਂਝੀ ਵਿੱਚ ਸਨ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਮੋਟਰਸਾਈਕਲ ਵਾਲੀ ਪਿੰਡ ਚਿਤਾਮਲੀ। ਇੱਕ ਸੌ ਪੰਜ ਕਬੂਤਰ ਉੱਡੇ ਸੀਗੇ ਜੀ ਬੱਤੀ ਸੌ ਨੂੰ। ਅੱਠਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਵਾਧਾ ਵੀ ਸੀਗਾ ਜੀ, ਵਾਧੇ ਵਿੱਚ ਫਰਿੱਜ ਵੀ ਸੀ ਇਨਾਮ ਜੀ। ਪੰਜ ਵਜੇ ਬਾਜੀ ਨਿਬੜੀ ਜੀ। ਢੌਆਂ ਤਿਉੜ ਜੀ ਮੋਟਰਸਾਈਕਲ ਦਾ ਜੇਤੂ ਰਿਹਾ ਪਲੱਸ ਵਾਧੇ ਵਾਲੀ ਫਰਿੱਜ ਦਾ ਪਹਿਲੇ ਨੰਬਰ 'ਤੇ, ਝਾਰੀ ਪਥਰੇੜੀ ਜੱਟਾਂ ਕੂਲਰ ਦਾ ਜੇਤੂ ਦੂਜੇ ਨੰਬਰ 'ਤੇ, ਅੰਸਵੀਰ ਪਥਰੇੜੀ ਜੱਟਾਂ ਤੀਜੇ ਨੰਬਰ 'ਤੇ ਫਰਾਟਾ ਪੱਖਾ, ਇਹ ਦੋਨੇ ਕਬੂਤਰ ਜੀ ਝਾਰੀ ਪਥਰੇੜੀ ਦੇ ਸੀ। ਚੌਥੇ ਨੰਬਰ 'ਤੇ ਬਾਬਾ ਜਾਨਕੀ ਦਾਸ ਲਾਡੀ ਚੈੜੀਆਂ ਦੇ ਘਰੋਂ ਕਬੂਤਰ ਸੀਗਾ ਜੀ। ਸੁੱਖਾ ਪੜੌਲ, ਸੈਂਟੀ ਚਾੜਕ ਮਾਜਰਾ, ਜੱਗੀ ਯੂ ਐਸ ਏ, ਲਾਡੀ ਨਥਲਪੁਰ ਡੌੜ, ਇਹ ਕਬੂਤਰ ਸਾਂਝੀ ਦੇ ਵਿੱਚ ਸਨ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਖੂਨਣ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ। ਸੱਤਰ ਕਬੂਤਰ ਉੱਡੇ ਸੀ ਬਾਈ ਸੌ ਐਂਟਰੀ ਫੀਸ ਨੂੰ। ਦੋ ਵੱਜ ਕੇ ਪੰਦਰਾਂ ਮਿੰਟ 'ਤੇ ਇਕੱਲਾ ਕਬੂਤਰ ਰਹਿ ਗਿਆ ਜੀ ਡਾਕਟਰ ਮਾਹੂਆਣਾ ਪਹਿਲੇ ਨੰਬਰ 'ਤੇ ਇਕੱਲਾ ਰਿਹਾ ਜੀ ਡਾਕਟਰ ਮਾਹੂਆਣਾ ਜੀ, ਪੂਰੀ ਮਾਹੂਆਣਾ ਗਰੁੱਪ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਪਵਾ ਲੁਧਿਆਣਾ ਜੀ। ਬਾਹਠ ਕਬੂਤਰ ਉੱਡੇ ਸੀ ਪੰਦਰਾਂ ਸੌ ਨੂੰ ਜੀ। ਛੇਆਂ ਕਬੂਤਰਾਂ ਨੇ ਬਾਜੀ ਸਾਂਝੀ ਕਰੀ ਜੀ ਚਾਰ ਵਜੇ।
ਪੱਪਾ ਟਿੱਬਾ, ਕਾਲਾ ਟਿੱਬਾ, ਕਰਤਾਰਾ ਕਬੱਦੀ, ਸੈਵੀ ਗਿੱਲ, ਗੁੰਨਾ ਤੇ ਇੱਕ ਕਬੂਤਰ ਹੋਰ ਸੀਗੀ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਕੈਰੇ, ਜ਼ਿਲ੍ਹਾ ਬਰਨਾਲਾ ਜੀ। ਇਕਾਨਵੇਂ ਕਬੂਤਰ ਉੱਡੇ ਸੀਗੇ ਜੀ ਸਤਾਰਾਂ ਸੌ ਨੂੰ, ਪੰਜਾਂ ਵਿੱਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਬੱਗਾ ਧੂਰੀ ਮੋਟਰਸਾਈਕਲ ਦਾ ਜੇਤੂ ਰਿਹਾ ਜੀ। ਦੂਜੇ ਨੰਬਰ ਤੇ ਕਿੰਦਾ ਗੁੰਮਟੀ, ਪਾਲਾ ਚੌਹਾਨ ਕੇ, ਬੰਟੀ ਬੀਲਾ ਚੌਥੇ ਨੰਬਰ ਤੇ, ਪੰਜਵੇਂ ਤੇ ਫੌਜੀ ਬੀਲਾ ਜੀ। ਅਪਡੇਟ ਦੇਣ ਲਈ ਅਮਰਜੀਤ ਚੰਨਣਵਾਲ ਵੀਰ ਦਾ ਧੰਨਵਾਦ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਧਲੈਵਾਂ, ਜ਼ਿਲ੍ਹਾ ਮਾਨਸਾ ਜੀ। ਪਿੰਡ ਧਲੈਵਾਂ, ਸੋਲਾਂ ਕਬੂਤਰ ਉੱਡੇ ਸੀ ਬਾਈ ਸੌ ਨੂੰ ਜੀ। ਤਿੰਨ ਵੱਜ ਕੇ ਚੌਵੀ ਮਿੰਟ ਤੇ ਇਕੱਲਾ ਕਬੂਤਰ ਰਹਿ ਗਿਆ ਜੀ ਲੱਖਾ ਫਰਮਾਈ ਦਾ, ਲੱਖੀ ਫਰਮਾਈ ਦਾ ਇਕੱਲਾ ਕਬੂਤਰ ਰਹਿ ਗਿਆ ਸੀਗਾ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਕਹੇਰੂ, ਜ਼ਿਲ੍ਹਾ ਸੰਗਰੂਰ ਜੀ। ਸਤੱਤਰ ਕਬੂਤਰ ਉੱਡੇ ਸੀਗੇ ਜੀ, ਸੱਤ ਓਲੇ ਤੇ ਡਿੱਗ ਪਏ ਸੀਗੇ ਜੀ, ਸੱਤਰ ਕਬੂਤਰ ਉੱਡੇ ਤੇ ਬਾਰਾਂ ਸੌ ਐਂਟਰੀ ਫੀਸ ਨੂੰ। ਪੰਜਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋ ਗਈ ਜੀ। ਪਹਿਲਾ ਨੰਬਰ ਬਣਿਆ ਜੀ ਕਾਕਾ ਬਲਵਾੜ ਦਾ ਕੱਪ ਦਾ ਜੇਤੂ, ਦੂਜਾ ਮਨਦੀਪ ਮਦੇਵੀ ਕੱਪ ਦਾ ਜੇਤੂ, ਤੀਜੇ ਨੰਬਰ ਤੇ ਗਗਨ ਦੀਦਾਰਗੜ੍ਹ ਜੀ, ਚੌਥੇ ਤੇ ਗੁਰਸੇਵਕ ਰਾੜਵਾ, ਸੁਲਤਾਨ ਰਹੀੜਾ। ਇਹਨਾਂ ਕਬੂਤਰਾਂ ਦੇ ਵਿੱਚ ਬਾਜੀ ਨਿਬੜੀ ਜੀ ਤਕਰੀਬਨ ਚਾਰ ਵੱਜ ਕੇ ਚਾਲੀ ਮਿੰਟ ਤੇ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਦਾਦੂਵਾਲ, ਜ਼ਿਲ੍ਹਾ ਜਲੰਧਰ ਜੀ। ਬੱਤੀ ਕਬੂਤਰ ਉੱਡੇ ਸੀ ਸਤਾਰਾਂ ਸੌ ਨੂੰ ਜੀ। ਪਹਿਲੇ ਨੰਬਰ ਤੇ ਰਿਹਾ ਜੀ ਸੁੱਚਾ ਉੱਚਾ ਪਿੰਡ ਕੂਲਰ ਦਾ ਜੇਤੂ, ਵਿੱਕੀ ਕੁੱਕੜ ਪੱਖੇ ਦਾ ਜੇਤੂ, ਸਾਗਰ ਗੰਢਵਾਂ ਕੱਪ ਦਾ ਜੇਤੂ ਜੀ। ਤਿੰਨਾਂ ਵਿੱਚ ਬਾਜੀ ਸਾਂਝੀ ਸੀਗੀ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਲੰਗ, ਜ਼ਿਲ੍ਹਾ ਪਟਿਆਲਾ ਜੀ। ਇਕਾਨਵੇਂ ਕਬੂਤਰ ਉੱਡੇ ਸੀਗੇ ਜੀ ਸਤਾਰਾਂ ਸੌ ਨੂੰ। ਤਕਰੀਬਨ ਨੌਂ ਕਬੂਤਰਾਂ ਨੇ ਟਾਈਮ ਕਰਤਾ ਸੀਗਾ ਜੀ। ਇਨਾਮਾਂ ਦੀਆਂ ਪਰਚੀਆਂ ਪਈਆਂ ਜੀ। ਪ੍ਰਗਟ ਪੰਡਰਾਲੀ ਪਹਿਲਾ ਨੰਬਰ ਨਿਕਲਿਆ ਜੀ, ਦੂਜਾ ਐਮੀ ਸ਼ੇਰ ਮਾਜਰਾ, ਤੀਜਾ ਜੀ ਗੋਲਾ ਸੌਂਸਪੁਰ, ਬਾਕੀਆਂ ਦਾ ਨਹੀਂ ਪਤਾ ਚੱਲ ਸਕਿਆ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਮਜਾਲੀ ਕਲਾਂ ਜੀ, ਜ਼ਿਲ੍ਹਾ ਲੁਧਿਆਣਾ ਨੇੜੇ ਸਮਰਾਲਾ। ਸੱਠ ਕਬੂਤਰ ਉੱਡੇ ਸੀਗੇ ਜੀ ਬਾਰਾਂ ਸੌ ਨੂੰ। ਚਾਰ ਵਜੇ ਪੰਜਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋਈ ਜੀ। ਜੱਗੀ ਘਲਾਲ ਸੁਖਪਾਲ ਲਾਲਬਾਈ ਗਰੁੱਪ ਦਾ ਕਬੂਤਰ ਸੀਗਾ ਜੀ, ਲਾਲੀ ਚੱਕ ਮਾਫੀ, ਜਸ਼ਨ ਲੋਪੋ, ਸਾਨ ਬਲਾਲਾ ਤੇ ਸੋਨੂ ਨੌਲੜੀ ਜੀ। ਇਹਨਾਂ ਪੰਜਾਂ ਕਬੂਤਰਾਂ ਵਿੱਚ ਬਾਜੀ ਵੰਡੀ ਗਈ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਜੀ। ਇਕਾਹਠ ਕਬੂਤਰ ਉੱਡੇ ਸੀਗੇ ਜੀ ਸਤਾਰਾਂ ਸੌ ਨੂੰ। ਤਕਰੀਬਨ ਸਾਢੇ ਚਾਰ ਵਜੇ ਬਾਜੀ ਨਿਬੜੀ ਜੀ, ਪੰਜਾਂ ਵਿੱਚ ਸਾਂਝੀ ਸੀਗੀ। ਸਮਨ ਕੈਨੇਡਾ ਪਹਿਲੇ ਨੰਬਰ ਤੇ ਸੀਗਾ ਜੀ, ਤਰਲੋਚਨ ਮਾਸੀਕੇ ਦੇ ਘਰੋਂ ਕਬੂਤਰ ਪਹਿਲੇ ਨੰਬਰ ਤੇ, ਲਵੀ ਫਰਮਾਹੀ ਦੂਜੇ ਨੰਬਰ ਤੇ ਕੱਪ ਦਾ ਜੇਤੂ, ਦਿਲਪ੍ਰੀਤ ਇਟਲੀ, ਸੰਦੀਪ ਜੱਬੋ ਮਾਜਰਾ ਦਾ ਕਬੂਤਰ ਸੀਗਾ ਜੀ ਤੀਜੇ ਨੰਬਰ ਤੇ, ਜੋਤ ਕੈਨੇਡਾ ਪੀਤਾ ਬੀਲਾ ਦੇ ਘਰੋਂ ਕਬੂਤਰ ਸੀਗਾ ਜੀ ਚੌਥੇ ਨੰਬਰ ਤੇ, ਹੈਰੀ ਕੈਨੇਡਾ ਲਾਡੀ ਕਲੇਰਾ ਸਾਂਝੀ ਦੇ ਵਿੱਚ ਸਨ। ਕਾਪੀ ਤੇ ਵੀਰ ਮੰਨਾ ਕੇਲੋਂ, ਸਨੀ ਐਨੋ ਤੇ ਫਰਿਆਦ ਖੁਰਦ ਸੀ। ਬਹੁਤ ਵਧੀਆ ਬਾਜੀ ਕਰਾਈ ਵੀਰਾਂ ਨੇ, ਬਹੁਤ ਵਧੀਆ ਇਨਸਾਫ ਕੀਤਾ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਢੜਿਆਲ ਜੀ। ਪਿੰਡ ਢੜਿਆਲ ਸਤਾਰਾਂ ਕਬੂਤਰ ਉੱਡੇ ਸੀ ਬਾਈ ਸੌ ਨੂੰ ਜੀ। ਤਕਰੀਬਨ ਚਾਰ ਵਜੇ ਚਾਰਾਂ ਕਬੂਤਰਾਂ ਵਿੱਚ ਬਾਜੀ ਸਾਂਝੀ ਹੋਈ ਜੀ। ਮਾਸਟਰ ਭਟਾਲ ਵਾਧਾ ਪਲੱਸ ਜੇਤੂ ਰਿਹਾ ਜੀ। ਜਸ਼ਨ ਕੋਟਨਾਬ, ਲਵੀ ਸਤਰਾਣਾ, ਸੋਪ੍ਰੀਤ ਤੂਲ ਬੰਜਾਰਾ, ਇਹ ਚਾਰ ਕਬੂਤਰ ਜੇਤੂ ਰਹੇ ਜੀ। ਇੱਥੇ ਪ੍ਰਬੰਧ ਕਰਨ ਵਾਲੇ ਵੀਰਾਂ ਨੇ ਦੱਸਿਆ ਜੀ ਵੀ ਪਹਿਲਾਂ ਕਬੂਤਰ ਵੱਧ ਐਂਟਰ ਸੀਗੇ ਅਤੇ ਮੌਕੇ 'ਤੇ ਕਬੂਤਰ ਲੈ ਕੇ ਨਹੀਂ ਆਏ ਵੀਰ। ਬੜੀ ਮਾੜੀ ਗੱਲ ਆ, ਵੀਰਾਂ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਸੀ ਯਾਰ, ਕਬੂਤਰਬਾਜ਼ਾਂ ਨੂੰ ਵੀ ਬੇਨਤੀ ਹੈ ਵੀਰ, ਇੱਦਾਂ ਵੀ ਨਾ ਕਰਿਆ ਕਰੋ। ਅੱਗੇ ਵੀ ਦੋ ਤਿੰਨ ਬਾਜ਼ੀਆਂ 'ਤੇ ਇੱਦਾਂ ਹੋਇਆ, ਸਾਡੇ ਕੋਲੇ ਖਬਰਾਂ ਆਈਆਂ ਇਹ ਚੀਜ਼ ਦੀਆਂ। ਜੇ ਤਾਂ ਪਹਿਲਾਂ ਐਂਟਰੀਆਂ ਫੜਦੇ ਆ ਵੀਰ ਵੀਰ ਫਿਰ ਵੀ ਔਖਾ ਹੈ ਨਾ, ਫਿਰ ਆਪਾਂ ਕਹਿ ਦਿੰਦੇ ਹਾਂ ਪਹਿਲਾਂ ਐਂਟਰੀਆਂ ਫੜ ਲਈਆਂ, ਮੌਕੇ 'ਤੇ ਸਾਡੇ ਕਬੂਤਰ ਨਹੀਂ ਤਿਆਰ ਹੋਏ। ਜਦੋਂ ਇੱਦਾਂ ਕਰਦੇ ਆ ਵੀਰ, ਫਿਰ ਵੀਰਾਂ ਦਾ ਪ੍ਰਬੰਧ ਕੀਤਾ ਹੈ ਨਾ, ਅਤੇ ਵੀਰਾਂ ਨੂੰ ਵੀ ਦੁੱਖ ਲੱਗਦਾ। ਆਪਾਂ ਹੀ ਐਂਟਰੀਆਂ ਕਰਾਉਣ, ਆਪਾਂ ਹੀ ਬਾਜ਼ੀਆਂ ਕਰਾਉਣ ਵਾਲੇ ਹੁੰਦੇ ਹਾਂ ਵੀਰ, ਅਤੇ ਇਸ ਲਈ ਇੱਦਾਂ ਵੀ ਨਾ ਕਰਿਆ ਕਰੋ ਵੀਰ ਬਣ ਕੇ ਯਾਰ, ਹੱਥ ਜੋੜ ਕੇ ਬੇਨਤੀ ਹੋਈ ਆ। ਜਿਹੜੇ ਲਿਖਾਉਂਦੇ ਹੁੰਦੇ ਆ ਜਾਨਵਰ ਵੀਰ, ਜ਼ਰੂਰ ਜਾਇਆ ਕਰੋ। ਇਸ ਤੋਂ ਬਾਅਦ ਬਾਜੀ ਸੀਗੀ ਜੀ ਪਿੰਡ ਠੂਠਿਆਂ ਵਾਲੀ। ਕਿੰਨੇ ਮੁੜ ਨੂੰ ਕਿੰਨੇ ਕਬੂਤਰ ਉੱਡੇ ਨਹੀਂ ਪਤਾ ਚੱਲ ਸਕਿਆ। ਜੱਸੂ ਮਾਨਸਾ ਪਹਿਲੇ ਨੰਬਰ 'ਤੇ ਰਿਹਾ ਸੀਗਾ ਜੀ, ਅਵੀ ਰਾਜ ਫਤਿਹਪੁਰ ਦੂਜੇ ਨੰਬਰ 'ਤੇ, ਹੈ ਹੈਪੀ ਰੱਲਾ ਤੀਜੇ ਨੰਬਰ 'ਤੇ ਜੀ। ਇਸ ਤੋਂ ਬਾਅਦ ਬਾਜੀ ਸੀਗੀ ਜੀ ਬਾਰਾਂ ਜੂਨ ਦੀ ਸਾਡੀ ਰਹਿੰਦੀ ਪਿੰਡ ਲੰਗਰ ਸੰਨੀ। ਇੱਕ ਸੌ ਸਤਾਹਠ ਕਬੂਤਰ ਉੱਡੇ ਸੀਗੇ ਜੀ ਬੱਤੀ ਸੌ ਨੂੰ, ਛੇਆਂ ਕਬੂਤਰਾਂ ਨੇ ਸਾਦਾ ਟਾਈਮ ਕਰਤਾ ਸੀਗਾ, ਸਾਢੇ ਸੱਤ ਤੱਕ ਕਬੂਤਰ ਉੱਡੇ, ਕੋਈ ਨਤੀਜਾ ਨਹੀਂ ਨਿਕਲਿਆ। ਪਰਮੀ ਯੂ ਐਸ ਏ ਪਹਿਲੇ ਨੰਬਰ 'ਤੇ ਜੀ, ਲਖਵੀਰ ਲੰਗਰ ਸੰਨੀ ਗਰੁੱਪ ਦਾ ਕਬੂਤਰ ਸੀਗਾ ਜੀ। ਦੂਜੇ ਨੰਬਰ 'ਤੇ ਗੁਰਤੇਜ ਜਲਵੇੜਾ, ਇਹ ਵੀ ਜਸਵੀਰ ਲੰਗਰ ਸੰਨੀ ਗਰੁੱਪ ਦਾ ਕਬੂਤਰ ਸੀਗਾ ਜੀ। ਕਾਲਾ ਚਿੜੀ, ਅਮਨ ਰਾਮਨਗਰ, ਟੇਨਾ ਮੱਜਤ, ਕਾਲਾ ਕੰਮੀ, ਇਹ ਕਬੂਤਰ ਇੱਥੋਂ ਦੇ ਸਾਂਝੀ ਵਿੱਚ ਸਨ ਜੀ। ਅਪਡੇਟ ਦੇਣ ਲਈ ਬੋਨਾ ਕੇਸਰੀ ਵੀਰ ਦਾ ਧੰਨਵਾਦ ਜੀ। ਚੈਨਲ 'ਤੇ ਕਿਸੇ ਵੀ ਤਰ੍ਹਾਂ ਦੀ ਅਪਡੇਟ ਦੇਣੀ ਹੋਵੇ ਤਾਂ ਸਾਡੇ ਨਾਲ ਇਹਨਾਂ ਨੰਬਰਾਂ ਉੱਪਰ ਸੰਪਰਕ ਕਰ ਸਕਦੇ ਹੋ ਜੀ, ਉਨਾਨਵੇਂ ਛੇ ਸੌ ਅਠਾਸੀ ਅਠਾਹਠ ਛੇ ਸੌ ਉਣਾਸੀ, ਜਾਂ ਫਿਰ ਜੀ WhatsApp ਕਰ ਸਕਦੇ ਹੋ ਅਠਾਨਵੇਂ ਸੱਤ ਸੌ ਪੈਂਹਠ ਇਕਿਆਸੀ ਦੋ ਸੌ ਚਾਲੀ ਜੀ। ਵੀਡੀਓ ਬਣਾਉਂਦਿਆਂ ਤੋਂ, ਰਿਕਾਰਡਿੰਗ ਕਰਦਿਆਂ ਤੋਂ, ਐਡੀਟਿੰਗ ਕਰਦਿਆਂ ਤੋਂ ਕਿਸੇ ਵੀ ਪ੍ਰਕਾਰ ਦੀ ਗਲਤੀ ਹੋ ਗਈ ਹੋਵੇ, ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ।